ਮੇਰਾ ਨਾਮ ਸੁਰਿੰਦਰ ਸਿੰਘ ਜੀ। ਅਸੀਂ ਢੋਆ ਢੁਆਈ ਦਾ ਕੰਮ ਕਰਦੇ ਹਾਂ। ਗੱਡੀ ਇੱਕ ਦਸ ਦੀ ਗੱਡੀ ਸਾਡੇ ਕੋਲ, ਅੱਸੀ ਰੁਪਏ ਪਰਚੀ ਆ, ਇਹ ਧੱਕੇ ਨਾਲ ਦੋ ਸੌ ਦੀ ਪਰਚੀ ਕੱਟਦੀ ਆ।
ਕੌਣ?
ਇਹ ਮਨਜੀਤ ਸਿੰਘ। ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਵਾਂ ਤੇ ਮੇਰੇ ਮਗਰ ਆ ਕੇ ਇਹਨੇ ਮੇਰੀ ਗੱਡੀ ਦੀ ਹਵਾ ਕੱਢੀ ਹੈ, ਨਾਲੇ ਮੇਰੇ ਵੀਰ ਬਾਈ ਬੱਟੇ ਬੁੱਟ ਤੋੜੇ ਆ।
ਕਿਹੜੀ ਗੱਲੋਂ ਹਵਾ ਕੱਢੀ?
ਮੈਂ ਕਹਿੰਦਾ ਪਰਚੀ ਕਟਾਓ, ਦੋ ਸੌ ਰੁਪਏ ਪਰਚੀ ਕਟਾਓ। ਮੈਂ ਪਰਚੀ ਨਹੀਂ ਕਟਾਈ। ਇਹ ਦੋਵੇਂ ਪਿਓ ਪੁੱਤ ਆ ਕੇ ਮੈਨੂੰ ਇਹਦੇ ਹੱਥੀਂ ਪੈ ਗਏ। ਦੋਵੇਂ ਪਿਓ ਪੁੱਤ ਆ ਕੇ ਮੇਰੀ ਹਵੇ ਟਾਇਰ ਅਗਲੀ ਹਵਾ ਕੱਢੀ ਆ ਜੀ, ਇੱਕ ਨਿਕਲੀ ਹਵਾ, ਉਹਦੀ ਵੀਡੀਓ ਬਣੀ ਆ। ਤੇ ਮੇਰੇ ਬੇ ਬਟਨ ਵੀ ਤੋੜੇ ਇਹਨਾਂ ਨੇ ਤੇ ਮੈਨੂੰ ਗਾਲਾਂ ਗੁਲਾਂ ਵੀ ਕੱਢੀਆਂ ਇਹਨਾਂ ਨੇ।
ਕੰਪਲੇਂਟ ਕੀਤੀ ਤੁਸੀਂ ਉਹਦੀ?
ਨਹੀਂ, ਕੰਪਲੇਂਟ ਨਹੀਂ ਕੀਤੀ। ਮੈਂ ਬੰਦੇ ਮੈਂ ਕੀਤੀ ਗੱਲ ਬੰਦਿਆਂ ਨਾਲ, ਬੰਦਿਆਂ ਦੇ ਨਹੀਂ ਆ ਬਹਿ ਕੇ ਫੈਸਲਾ ਕਰ ਲੈਂਦੇ ਆ, ਸਲਾਹ ਕਰਕੇ ਫੇਰ ਬਾਅਦ ਚ ਕਰਾਂਗੇ ਫਿਰ।
ਕੀ ਚਾਹੁੰਦੇ ਹੋ?
ਅਸੀਂ ਇਹਨੇ ਫੈਸਲਾ ਚਾਹੀਦਾ ਕਿ ਅਸੀਂ ਮਾੜੇ ਬੰਦੇ ਆ, ਗਰੀਬ ਬੰਦੇ ਆ। ਮੇਰਾ ਅੱਜ ਹੱਥੀਂ ਕੱਲੇ ਹੱਥੀਂ ਪੈ ਗਿਆ, ਕੱਲ ਹੋਰ ਵੀ ਗੱਲ ਹੋ ਸਕਦਾ ਕੋਈ। ਤੇ ਮੈਂ ਉਹ ਗੱਲ ਗੱਲ ਨਹੀਂ ਕੀਤੀ ਅਸੀਂ।
ਕੰਮ ਕਰ
ਮੇਰਾ ਜੋਤ ਸਿੰਘ ਨਾਮ ਹੈ। ਦਾਣਾ ਮੰਡੀ 'ਚ ਆਪਣੀਆਂ ਗੱਡੀਆਂ ਕੰਮ ਕਰਦੀਆਂ, ਇੱਥੇ ਢੋਆ ਢੋਆਈ ਜਾਂਦੀਆਂ ਆੜਤੀਆਂ ਦੇ ਮਤਲਬ ਲਾਈ ਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ। ਦੋ ਸੌ ਰੁਪਈਆ ਪਰਚੀ ਨਜਾਇਜ਼ ਲੈਂਦੇ ਆ, ਅੱਸੀ ਰੁਪਈਏ ਦਾ ਸਰਕਾਰੀ ਰੇਟ ਆ।
ਕਿਹੜੀ ਗੱਡੀ?
ਦਸ ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ ਅੱਸੀ ਰੁਪਈਏ ਆ ਪਰਚੀ। ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ ਅੱਸੀ ਰੁਪਈਏ ਰੇਟ ਆ ਤੇ ਦੋ ਸੌ ਰੁਪਈਆ ਲਿਆ ਜਾਂਦਾ, ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ। ਇਹਦਾ ਕੋਈ ਮਤਲਬ ਮਸਲਾ ਹੱਲ ਹੋਣਾ ਚਾਹੀਦਾ।
ਤੇ ਕਿੰਨੇ ਚਿਰ ਤੋਂ ਚੱਲਦਾ ਸਰ?
ਇਹ ਘੱਟੋ ਘੱਟ ਇਹ ਤਿੰਨ ਚਾਰ ਸਾਲ ਹੋ ਗਏ ਜੀ ਇਹ ਕੰਮ, ਬੜੀਆਂ ਕੰਪਲੇਂਟਾਂ ਆਈਆਂ, ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ। ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ, ਕਿੱਥੇ ਖਿਲਾਰੀਏ ਦੱਸੋ? ਕੋਈ ਪਾਰਕਿੰਗ ਨਹੀਂ, ਕੋਈ ਨਹੀਂ ਲੈਣਾ ਨਹੀਂ, ਕੋਈ ਦੇਣਾ ਨਹੀਂ।
ਪਹਿਲਾਂ ਕੋਈ ਇਦਾਂ ਦੇ ਇਹਨਾਂ ਦਾ ਪਰੇਸ਼ਾਨੀ ਦਾ ਕੋਈ ਹਾਨੀ ਸੀਗੀ। ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਹੈ, ਉਦੋਂ ਦਾ ਸਾਨੂੰ ਤੰਗ ਕਰਦਾ ਪਿਆ। ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਣ ਦੀ। ਸਾਡੇ ਬਜ਼ੁਰਗ ਵੀ ਮੰਡ- ਇਸੇ ਮੰਡੀ 'ਚ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ। ਜਦੋਂ ਦਾ ਟੈਂਡਰ ਇਹਦੇ ਹੱਥ 'ਚ ਆਇਆ ਹੈ, ਇਹ ਸਾਨੂੰ ਬਹੁਤ ਤੰਗ ਕਰਦਾ ਹੈ, ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ। ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਹੈਗੇ ਨੇ, ਉਹਨਾਂ ਦੇ ਕੱਲ ਪਰਸੋਂ ਨੇ ਹੱਥ ਬਟਨ ਤੋੜੇ, ਕਮੀਜ਼ ਪਾੜੀ ਹੈ, ਮਾਰਨ ਦੀ ਧਮਕੀ ਦਿੱਤੀ ਹੈ ਜੀ। ਟਾਇਰਾਂ ਦੀਆਂ ਹਵਾਵਾਂ ਵੀ ਕੱਢਦਾ ਦੁਕਾਨਾਂ ਤੇ ਆ ਕੇ ਖਲੋਤੀ ਗੱਡੀਆਂ ਦੀ।
ਤੁਹਾਡੇ ਕੋਲ ਕਿਹੜੀ ਗੱਡੀ?
ਸਾਡੇ ਕੋਲ ਦਸ ਟਾਇਰੀ ਗੱਡੀ ਹੈ ਜੀ।
ਕਿੰਨੀ ਪਰਚੀ?
ਪਰਚੀ ਉਦਾਂ ਕਾਨੂੰਨੀ ਤੌਰ ਤੇ ਤੇ ਪਰਚੀ ਅੱਸੀ ਰੁਪਏ, ਇਹ ਧੱਕੇ ਨਾਲ ਸਾਡੇ ਕੋਲ ਦੋ ਸੌ ਲੈਂਦਾ ਹੈ। ਅਸੀਂ ਬੜੀ ਵਾਰੀ ਕੰਪਲੇਂਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੇਕੇਦਾਰ ਇਹਦੀ ਵਾਈਫ ਹੈ ਜੀ। ਇਹਨੇ ਪਿਛਲੀ ਵਾਰੀ ਜੋ ਫਾਇਰ ਕੀਤਾ ਸੀ, ਜ਼ਮਾਨਤੀ ਆਇਆ ਹੋਇਆ ਹੈ, ਉਹਦੇ ਕਰਕੇ ਠੇਕਾ ਤੇ ਇਹਨੂੰ ਮਿਲਣਾ ਨਹੀਂ, ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਹੈ ਤੇ ਧੱਕਾ ਨਾਲ ਗੁੰਡੇਗਰਦੀ ਨਾਲ ਪਰਚੀ ਵੱਧ ਲੈਂਦਾ ਜੀ।
ਮੇਰੀ ਮਿਸਿਜ ਠੇਕੇਦਾਰ ਆ, ਉਹਨਾਂ ਦੇ ਨਾਂ ਤੇ ਟੈਂਡਰ ਆ, ਮੈਂ ਟੈਂਡਰ ਚਲਾ ਰਿਹਾ। ਮੈਂ ਸਰ ਇੱਕ ਪਰਚੀ ਲੈਣਾ, ਚਾਹੇ ਗੱਡੀ ਚਾਰ ਦਿਨ ਖਾਲੀ ਹੋਏ, ਚਾਹੇ ਚਾਰ ਦਿਨ ਦੇ ਬਾਅਦ ਖਾਲੀ ਹੋਏ, ਚਾਹੇ ਦੋ ਦਿਨ ਬਾਅਦ ਹੋ ਜੇ, ਮੈਂ ਇੱਕ ਪਰਚੀ ਲੈਣਾ, ਡੇਲੀ ਪਰਚੀ ਨਹੀਂ ਕੱਟਦਾ। ਮੇਰੀ ਜੋ ਪਰਚੀ ਹੈ ਯੂਜ਼ਰ ਚਾਰਜਰ ਨਾਂ ਤੇ ਮੇਰਾ ਟੈਂਡਰ ਆ। ਖਾਲੀ ਗੱਡੀ ਅੰਦਰ ਆਉਂਦੀ ਆ, ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ। ਚਾਲੀ ਪੰਜਾਹ ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋਲ ਕੋਈ ਘਰ ਪਾਰਕਿੰਗ ਨਹੀਂ ਹੈ, ਉਹ ਹੁਣ ਗੁੰਡਾਗਰਦੀ ਦਿਖਾ ਰਹੇ ਆ ਇੱਥੇ।
ਗੁੰਡਾਗਰਦੀ ਦਿਖਾ ਰਹੇ ਆ। ਉਹਨਾਂ ਨੂੰ ਪਹਿਲੀਆਂ ਗੰਦੀਆਂ ਆਦਤਾਂ ਪਈਆਂ ਨੇ ਗੱਡੀਆਂ ਲਾਉਣ ਦੀਆਂ। ਕੁਛ ਆੜ੍ਹਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ, ਇਹਨਾਂ ਦੀਆਂ ਦੁਕਾਨਾਂ ਨੇ, ਇਹ ਦੁਕਾਨ ਦੀ ਰਜਿਸਟਰੀ ਆ, ਫੜ ਕਿਸੇ ਦਾ ਨਹੀਂ ਆ। ਖਾ- ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿਮੀਂਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੇ। ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਫੜ ਤੁਹਾਡਾ, ਇਹ ਫੜ ਤੁਹਾਡਾ, ਜੋ ਵੀ ਤੁਹਾਡੇ ਇਹ ਜ਼ਿਮੀਂਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ। ਬਾਕੀ ਜੋ ਇਹ ਮੰ- ਇਹ ਗੱਡੀਆਂ ਦੇ ਡਰਾਈਵਰ ਆ, ਜੋ ਮਾਲਕ ਆ, ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ, ਕਿਸੇ ਕੋ ਘਰ ਪਾਰਕਿੰਗ ਨਹੀਂ ਆ। ਹੁਣ ਯੂਜ਼ਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ, ਮੈਂ ਇਹਨਾਂ ਕੋਲ ਪਰਚੀ ਮੰਗਦਾ ਕਿ ਜੋ ਵੀ ਅੱਸੀ ਰੁਪਏ ਸੌ ਰੁਪਏ ਡੇਲੀ ਦੀ ਮੈਨੂੰ ਪਰਚੀ ਦਿਓ। ਯਾਨੀ ਕਿ ਅੱਸੀ ਰੁਪਏ ਦਸ ਟੈਰੀ ਦੀ ਪਰਚੀ ਆ ਤੇ ਚੌਵੀ ਸੌ ਰੁਪਈਆ ਮਹੀਨੇ ਦਾ ਬਣਦਾ। ਨੌਂ ਮਹੀਨੇ ਇਹ ਗੱਡੀਆਂ ਖਾਲੀ ਲਾਉਂਦੇ ਆ, ਤਕਰੀਬਨ ਬਾਈ ਹਜ਼ਾਰ ਰੁਪਈਆ ਬਣਦਾ ਜੀ। ਹਾਂਜੀ, ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ ਆਰੋਪ ਲਾ ਰਹੇ ਆ। ਹਾਂਜੀ, ਜੋ ਕਿ ਮੈਂ ਸਹੀ ਕੰਮ ਕਰ ਰਿਹਾ, ਇਹ ਮੈਨੂੰ ਕਰਨ ਨਹੀਂ ਦੇਣ ਦੇ। ਕੁਛ ਵਿੱਚੋਂ ਆੜ੍ਹਤੀ ਨੇ ਤੇ ਕੁਛ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰੇ ਨਾਲ ਉਹ ਕਰ ਲਾਂਗੇ, ਜੀ ਕਰ ਲਾਂਗੇ। ਸਰ, ਮੈਂ ਅੱਸੀ ਲੱਖ ਰੁਪਈਆ ਪੰਜਾਬ ਗੌਰਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗੌਰਮੈਂਟ ਨੂੰ ਪੈਸੇ ਦੇਣੇ ਆ, ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੇ। ਇਹ ਜੋ ਵੀ ਆ ਡੀਐਨਟੀ ਆ, ਮੈਂ ਤੁਹਾਨੂੰ ਦੇ ਦਿੰਨਾ। ਡੀਐਨਟੀ ਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿਣਸ ਵੀ ਲੱਗਦੀ ਆ ਗੌਰਮੈਂਟ ਦੀ, ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕਦਾਰ ਠੇਕੇਦਾਰ ਹੈਗਾ, ਉਹਦੇ ਵਿੱਚ ਲਿਖਤੀ ਰਿਟਨ ਆ। ਤੇ ਜੋ ਇਹ ਮੇਰੇ ਤੇ ਆਰੋਪ ਲਾ ਰਿਹਾ ਬੇਬੁਨਿਆਦ ਆ। ਇਹ ਵੱਲੋਂ ਕੰਪਲੇਂਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕ ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ, ਡੀਐਮਓ ਗੁਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਹੇ, ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ। ਇਹ ਜੇ ਮੰਨ ਲਓ ਅੱਸੀ ਰੁਪਏ ਦੀ ਦਸ ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਠੇਕ ਉਹ ਹੋਣਾ ਚਾਹੀਦਾ ਕੰਡਾ, ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ, ਮੈਂ ਉਹ ਪਰਚੀ ਲੈਣ ਦਾ ਹੱਕਦਾਰ ਹਾਂ। ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚੱਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ, ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਹਾਂ।